ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Preetpal kaur jawandha vlog channel ਤੇ ਤੁਹਾਡਾ ਸਵਾਗਤ ਹੈ। ਚਲੋ ਜੀ, ਆਪਾਂ ਬਣਾਉਣਾਂਗੇ ਬਲੌਗ। ਬਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਬਲੌਗ ਕਿਵੇਂ ਦਾ ਲੱਗਦਾ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਜੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।
ਖਾਂਦੀ ਨਾ ਤੂੰ ਕਰੇਂਦਾ ਅੜੀਆਂ ਵੇ ਮੈਂ ਸਹਿੰਦੀ ਨਾ। ਤੇਰੀ ਗੋਦੀ ਮੇਰੇ ਹੱਥ, ਮੇਰੀ ਗੁੱਤ ਤੇਰੇ ਹੱਥ, ਜੇ ਤੂੰ ਰੱਖਣਾ ਏ ਰੱਖ, ਜੇ ਤੂੰ ਛੱਡਣਾ ਏ ਛੱਡ। ਮੈਂ ਤੇਰੇ ਨਾਲ ਵਸੀਆਂ ਵੇ ਹੋਰ ਕੋਈ ਵਸੇ ਵੀ ਨਾ, ਮੈਂ ਤੇਰੇ ਨਾਲ ਵਸਿਆ ਵੇ ਹੋਰ ਕੋਈ ਕੱਟੇ ਵੀ ਨਾ। ਅੰਮ੍ਰਿਤਸਰੇ ਦੇ ਪਾਪੜ ਵੇ ਮੈਂ ਖਾਂਦੀ ਨਾ, ਤੂੰ ਕਰੇਂਦਾ ਆਕੜ ਵੇ ਮੈਂ ਸਹਿੰਦੀ ਨਾ। ਅੰਮ੍ਰਿਤਸਰੇ ਦੇ ਪਾਪੜ ਵੇ ਮੈਂ ਖਾਂਦੀ ਨਾ, ਤੂੰ ਕਰੇਂਦਾ ਆਕੜ ਵੇ ਮੈਂ ਸਹਿੰਦੀ ਨਾ। ਮੈਂ ਤੇਰੇ ਨਾਲ ਵਸੀਆਂ ਵੇ ਹੋਰ ਕੋਈ ਵਸੇ ਵੀ ਨਾ, ਮੈਂ ਤੇਰੇ ਨਾਲ ਵਸੀਆਂ ਵੇ ਹੋਰ ਕੋਈ ਵਸੇ ਵੀ ਨਾ।
ਪਹਿਲਾਂ ਇਹ ਲਿਆ ਕਰੋ, ਮੈਂ ਤੇਰੇ ਨਾਲ ਕੱਟਿਆ ਵੇ ਹੋਰ ਕੋਈ ਕੱਟੇ ਵੀ ਨਾ, ਫਿਰ ਕਹਿਣਾ ਮੈਂ ਤੇਰੇ ਨਾਲ ਵਸੀਆਂ ਵੇ ਹੋਰ ਕੋਈ ਵਸੇ ਵੀ ਨਾ। ਹਾਂ।
ਆਪਾਂ ਵਸੇ ਪਹਿਲਾਂ ਖਾਂਦੇ ਨੇ, ਕੱਟੇ ਬਾਅਦ।
ਬੱਚੇ ਬੱਚੇ ਵੀ ਨਾ, ਮੈਂ ਤੇਰੇ ਨਾਲ ਵਸੀਆਂ ਵੇ ਹੋਰ ਕੋਈ ਵਸੇ ਵੀ ਨਾ। ਪਹਿਲਾਂ ਮੈਂ ਕੱਟਿਆ, ਮੈਂ ਤੇਰੇ ਨਾਲ ਕੱਟਦੀ ਹਾਂ, ਤੇਰੇ ਵਸਦੀ ਹਾਂ।
ਡੋਰੀਆ ਕੁੰਡੇ ਨਾਲ ਅੜਿਆ ਈ ਓਏ, ਛੋਟਾ ਦੇਵਰਾ ਭਾਬੀ ਨਾਲ ਲੜਿਆ ਈ ਓਏ। ਕਾਲਾ ਡੋਰੀਆ ਕੁੰਡੇ ਨਾਲ ਅੜਿਆ ਈ ਓਏ, ਛੋਟਾ ਦੇਵਰਾ ਭਾਬੀ ਨਾਲ ਲੜਿਆ ਈ ਓਏ। ਨਾ ਲੜ ਦੇਵਰਾ ਤੇਰੀ ਇੱਕ ਭਰਜਾਈ ਵੇ, ਨਾ ਲੜ ਦੇਵਰਾ ਤੇਰੀ ਇੱਕ ਭਰਜਾਈ ਵੇ। ਕਾਲਾ ਡੋਰੀਆ ਕੁੰਡੇ ਨਾਲ ਅੜਿਆ ਈ ਓਏ, ਛੋਟਾ ਦੇਵਰਾ ਭਾਬੀ ਨਾਲ ਲੜਿਆ ਈ ਓਏ। ਕੁੜੀ ਉਹ ਲੈਣੀ ਜਿਹੜੀ ਕੁੜ ਕੁੜ ਕਰਦੀ ਏ, ਸਹੁਰੇ ਨਹੀਂ ਜਾਣਾ ਸੱਸ ਬੁੜ ਬੁੜ ਕਰਦੀ ਏ। ਕੁੜੀ ਉਹ ਲੈਣੀ ਜਿਹੜੀ ਕੁੜ ਕੁੜ ਕਰਦੀ ਏ, ਸਹੁਰੇ ਨਹੀਂ ਜਾਣਾ ਸੱਸ ਬੁੜ ਬੁੜ ਕਰਦੀ ਏ। ਕਾਲਾ ਡੋਰੀਆ ਕੁੰਡੇ ਨਾਲ ਅੜਿਆ ਈ ਓਏ, ਛੋਟਾ ਦੇਵਰਾ ਭਾਬੀ ਨਾਲ ਲੜਿਆ ਈ ਓਏ। ਕਾਲਾ ਡੋਰੀਆ ਕੁੰਡੇ ਨਾਲ ਅੜਿਆ ਈ ਓਏ, ਛੋਟਾ ਦੇਵਰਾ ਭਾਬੀ ਨਾਲ ਲੜਿਆ ਈ ਓਏ। ਸੱਸ ਤਾਨੇ ਦਿੰਦੀ ਏ, ਕੁੜੀ ਉਹ ਲੈਣੀ ਜਿਹੜੀ ਆਂਡੇ ਦਿੰਦੀ ਏ, ਸਹੁਰੇ ਨਹੀਂ ਜਾਣਾ ਸੱਸ ਤਾਨੇ ਦਿੰਦੀ ਏ। ਕਾਲਾ ਡੋਰੀਆ ਕੁੰਡੇ ਨਾਲ ਅੜਿਆ ਈ ਓਏ, ਛੋਟਾ ਦੇਵਰਾ ਭਾਬੀ ਨਾਲ ਲੜਿਆ ਈ ਓਏ। ਨਾ ਲੜ ਦੇਵਰਾ ਤੇਰੀ ਇੱਕ ਭਰਜਾਈ ਵੇ।
ਨਾਲ ਲੜ ਦੇਵਰਾ ਤੇਰੀ ਭਰਜਾਈ ਵੇ, ਕਾਲਾ ਡੋਰੀਆ ਕੁੰਡੇ ਨਾਲ ਛੋਟਾ ਦੇਵਰਾ ਭਾਬੀ ਨਾਲ ਲੜਿਆ ਈ ਵੇ। ਆਈਆਂ ਨੇ ਸੱਸਾਂ ਬਰਾਨੜੀਆਂ ਜਿਨ੍ਹਾਂ ਗਲੋਂ ਲਹਾਈਆਂ ਨੇ। ਕਾਲਾ ਡੋਰੀਆ ਕੁੰਡੇ ਨਾਲ ਅੜਿਆ ਈ ਓਏ, ਛੋਟਾ ਦੇਵਰਾ ਭਾਬੀ ਨਾਲ ਲੜਿਆ ਈ ਓਏ। ਆਵੋ ਸਾਹਮਣੇ ਕੋਲੋਂ ਦੀ ਰੁੱਸ ਕੇ ਨਾ ਲੰਘ ਮਾਹੀਆ, ਤੇਰੀ ਚਾਦਰ ਉੱਤੇ ਸਲੇਟੀ ਰੰਗ ਮਾਹੀਆ, ਆਵੋ ਸਾਹਮਣੇ ਕੋਲੋਂ ਦੀ ਹੱਸ ਕੇ ਨਾ ਲੰਘ ਮਾਹੀਆ। ਤੇਰੀ ਮਾਂ ਨੇ ਰਿੰਨੀਆਂ ਸਾਗ ਵੇ, ਤੇਰੀ ਮਾਂ ਨੇ ਰਿੰਨੀਆਂ ਸਾਗ ਵੇ, ਅਸਾਂ ਮੰਗਿਆ ਤੇ ਮਿਲਿਆ ਜਵਾਬ ਵੇ, ਅਸਾਂ ਮੰਗਿਆ ਤੇ ਮਿਲਿਆ ਜਵਾਬ ਵੇ। ਤੇਰੀ ਚਾਦਰ ਉੱਤੇ ਸਲੇਟੀ ਰੰਗ ਮਾਹੀਆ, ਆਵੋ ਸਾਹਮਣੇ ਕੋਲੋਂ ਦੀ ਹੱਸ ਕੇ ਨਾ ਲੰਘ ਮਾਹੀਆ। ਤੇਰੀ ਚਾਦਰ ਉੱਤੇ ਸਲੇਟੀ ਰੰਗ ਮਾਹੀਆ, ਆਵੋ ਸਾਹਮਣੇ ਕੋਲੋਂ ਦੀ ਹੱਸ ਕੇ ਨਾ ਲੰਘ ਮਾਹੀਆ। ਤੇਰੀ ਮਾਂ ਨੇ ਰਿੰਨੀਆਂ ਸੇਵੀਆਂ, ਤੇਰੀ ਮਾਂ ਨੇ ਰਿੰਨੀਆਂ ਸੇਵੀਆਂ, ਅਸਾਂ ਮੰਗੀਆਂ ਤੇ ਪੈ ਗਈਆਂ ਬੇੜੀਆਂ, ਅਸਾਂ ਮੰਗੀਆਂ ਤੇ ਪੈ ਗਈਆਂ ਬੇੜੀਆਂ। ਤੇਰੀ ਚਾਦਰ ਉੱਤੇ ਸਲੇਟੀ ਰੰਗ ਮਾਹੀਆ, ਆਵੋ ਸਾਹਮਣੇ ਕੋਲੋਂ ਦੀ ਹੱਸ ਕੇ ਨਾ ਲੰਘ ਮਾਹੀਆ। ਤੇਰੀ ਮਾਂ ਨੇ ਰਿੰਨੀਆਂ ਗੰਦਲਾਂ, ਤੇਰੀ ਮਾਂ ਨੇ ਰਿੰਨੀਆਂ ਗੰਦਲਾਂ, ਅਸਾਂ ਮੰਗੀਆਂ ਤੇ ਪੈ ਗਈਆਂ ਗੰਦਲਾਂ, ਅਸਾਂ ਮੰਗੀਆਂ ਤੇ ਪੈ ਗਈਆਂ ਗੰਦਲਾਂ।
ਲੱਡੂ ਖਾਦੇ ਨੀ ਬਥੇਰੇ, ਅੱਜ ਲੱਗ ਜੂ ਪਤਾ, ਨੀ ਤੂੰ ਨੱਚ ਬਰਾਬਰ ਮੇਰੇ, ਅੱਜ ਲੱਗ ਜੂ ਪਤਾ, ਨੀ ਤੂੰ ਨੱਚ ਬਰਾਬਰ ਮੇਰੇ, ਅੱਜ ਲੱਗ ਜੂ ਪਤਾ, ਨੀ ਤੂੰ ਨੱਚ ਬਰਾਬਰ। ਘਰੇ ਜਾ ਕੇ ਮੈਂ ਚੂਲੇ ਤੇ ਲੱਤ ਮਾਰੀ, ਨੱਚਣਾ ਤਾਂ ਹੁਣ ਨੱਚ ਲੈ। ਘਰੇ ਜਾ ਕੇ ਮੈਂ ਚੂਲੇ ਤੇ ਲੱਤ ਮਾਰੀ, ਨੱਚਣਾ ਤਾਂ ਹੁਣ ਨੱਚ ਲੈ।
ਪਤਾ ਨਹੀਂ।
ਕੀ ਮਾਲਕ ਨੇ ਕੁੜੀ ਨੱਚਦੀ ਕਾਤੋਂ ਨੀ, ਕੀ ਮਾਲਕ ਨੇ ਕੁੜੀ ਨੱਚਦੀ
ਬੱਚੇ ਨੂੰ ਲਈ।
ਦੀ ਨਾ ਕਰੀਏ ਮਜ਼ਲੂਮੀ ਨੀ ਇਸ ਜਵਾਨੀ ਦੀ। ਨਿੱਤ ਆਉਣਾ ਜਾਣਾ ਉਹਦਾ ਕੰਮ ਸਰਕਾਰੀ, ਮੇਰਾ ਤਾਂ ਮੰਦੜਾ ਹਾਲ ਮਾਏ ਮੇਰੀਏ, ਦੱਸ ਕਿਹਦਾ ਕੱਢਾਂ ਰੁਮਾਲ ਮਾਏ ਮੇਰੀਏ, ਦੱਸ ਕਿਹਦਾ ਕੱਢਾਂ ਰੁਮਾਲ ਮਾਏ ਮੇਰੀਏ, ਦੱਸ।
ਮੇਰਾ ਢੋਲ ਪਟਵਾਰੀ, ਕਿਤੇ ਆਉਣਾ ਜਾਣਾ ਉਹਦਾ ਕੰਮ ਸਰਕਾਰੀ, ਮੇਰਾ ਤੇ ਮੰਦੜਾ ਹਾਲ ਮਾਏ ਫੌਜੀ ਦਾ ਕੱਢ ਦੇ
ਰੁਮਾਲ ਮਾਏ ਮੇਰੀਏ, ਫੌਜੀ ਦਾ ਕੱਢ ਦੇ ਰੁਮਾਲ ਮਾਏ ਮੇਰੀਏ, ਫੌਜੀ ਦਾ।